ਦੋਸਤੋ, ਇਸ ਛੋਟੀ ਕੁੜੀ ਦਾ ਜਨਮ ਦਿਨ ਆ, ਪਰ ਇਸ ਨੂੰ ਜਨਮ ਦਿਨ ਦੀ ਕਿਸੇ ਨੇ ਵੀ ਵਧਾਈ ਨਹੀਂ ਦਿੱਤੀ, ਕਿਉਂਕਿ ਇਹ ਕੂੜੇ ਵਾਲੇ ਢੇਰ ਤੇ ਸੌਂਦੀ ਆ ਤੇ ਸ਼ਾਨ ਬੁਰੇ ਦੀਆਂ ਰੋਟੀਆਂ ਖਾ ਕੇ ਆਪਣਾ ਢਿੱਡ ਭਰਦੀ ਆ। ਤੇ ਦੋਸਤੋ, ਜੇ ਤੁਸੀਂ ਵੀ ਇਸ ਕੁੜੀ ਨੂੰ ਜਨਮ ਦਿਨ ਦੀ ਵਧਾਈ ਨਾ ਦਿੱਤੀ ਨਾ, ਤਾਂ ਫਿਰ ਉਹਨਾਂ ਵਿੱਚ ਤੇ ਸਾਡੇ ਵਿੱਚ ਕੀ ਫਰਕ ਰਹਿ ਜਾਏਗਾ? ਕਿਉਂਕਿ ਸੋਸ਼ਲ ਮੀਡੀਆ ਐਦਾਂ ਦਾ ਪਲੇਟਫਾਰਮ ਹੈਗਾ ਵਾ ਜਿਹਨੂੰ ਆਪਾਂ ਚੰਗੇ ਕੰਮ ਲਈ ਵੀ ਵਰਤ ਸਕਦੇ ਹਾਂ ਤੇ ਮਾੜੇ ਕੰਮ ਲਈ ਵੀ ਵਰਤ ਸਕਦੇ ਹਾਂ। ਤੇ ਜੇ ਤੁਸੀਂ ਚਾਹੁੰਦੇ ਹੋ ਨਾ ਕਿ ਇਸ ਕੁੜੀ ਦੀ ਮਦਦ ਵੱਧ ਤੋਂ ਵੱਧ ਹੋ ਸਕੇ, ਤਾਂ ਪਲੀਜ਼ ਇਸ ਵੀਡੀਓ ਨੂੰ ਸ਼ੇਅਰ ਜ਼ਰੂਰ ਕਰਿਓ, ਕਿਉਂਕਿ ਜੇ ਤੁਸੀਂ ਅੱਜ ਇਸ ਵੀਡੀਓ ਨੂੰ ਸ਼ੇਅਰ ਨਾ ਕੀਤਾ ਨਾ, ਤਾਂ ਫਿਰ ਇਤਿਹਾਸ ਲਿਖਿਆ ਜਾਵੇਗਾ ਕਿ ਸਾਡੇ ਅੰਦਰੋਂ ਇਨਸਾਨੀਅਤ ਮਰ ਚੁੱਕੀ ਆ। ਕਿਉਂਕਿ ਦੋਸਤੋ, ਵੱਡੇ ਲੋਕਾਂ ਨੂੰ ਤਾਂ ਲੋਕੀ ਸੋਸ਼ਲ ਮੀਡੀਆ ਰਾਹੀਂ, WhatsApp ਰਾਹੀਂ, Instagram, Facebook ਰਾਹੀਂ ਵੀ ਵਧਾਈ ਦਿੰਦੇ ਆ, ਪਰ ਇਸ ਗਰੀਬ ਬੱਚਿਆਂ ਨੂੰ ਦੋਸਤੋ ਕੋਈ ਵੀ ਵਧਾਈ ਨਹੀਂ ਦਿੰਦਾ। ਤੇ ਇਸ ਲਈ ਦੋਸਤੋ, ਸਾਨੂੰ ਇਸ ਕੁੜੀ ਨੂੰ ਵਧਾਈ ਜ਼ਰੂਰ ਦੇਣੀ ਚਾਹੀਦੀ ਆ। ਪਰ ਦੋਸਤੋ, ਉਹਨਾਂ ਲੋਕਾਂ ਨੂੰ ਮੈਂ ਇੱਕ ਗੱਲ ਜ਼ਰੂਰ ਕਹਿਣਾ ਚਾਹਾਂਗਾ ਜਿਹੜੇ ਲੋਕੀ ਆਪਣੇ ਬੱਚਿਆਂ ਦੇ ਹਜ਼ਾਰਾਂ ਰੁਪਏ ਦੇ ਕੇਕ ਖਰੀਦ ਕੇ ਤੇ ਇੱਕ ਦੂਜੇ ਦੇ ਮੂੰਹ ਤੇ ਲਾ ਕੇ ਵੇਸਟ ਕਰ ਦਿੰਦੇ ਆ। ਮੂੰਹ ਤੇ ਕੇਕ ਲਾ ਕੇ ਵੇਸਟ ਕਰਨ ਨਾਲੋਂ ਚੰਗਾ ਵਾ ਕਿ ਜੇ ਆਪਾਂ ਇਸ ਗਰੀਬ ਬੱਚਿਆਂ ਦੀ ਮਦਦ ਕਰੀਏ ਨਾ, ਤਾਂ ਦੋਸਤੋ ਇਹਨਾਂ ਬੱਚਿਆਂ ਦੀ ਸੀਸ ਸਿੱਧੀ ਪਰਮਾਤਮਾ ਦੀ ਦਰਗਾਹ ਦੇ ਵਿੱਚ ਪਹੁੰਚੇਗੀ। ਕਿਉਂਕਿ ਦੋਸਤੋ, ਇਸ ਚੰਗੇ ਕੰਮ ਲਈ ਕਿਸੇ ਨਾ ਕਿਸੇ ਨੂੰ ਤਾਂ ਪਹਿਲ ਕਰਨੀ ਪੈਣੀ ਆ। ਮੈਂ ਤਾਂ ਵੀਡੀਓ ਬਣਾ ਕੇ ਆਪਣਾ ਫਰਜ਼ ਪੂਰਾ ਕਰਤਾ ਵਾ, ਤੇ ਤੁਸੀਂ ਵੀ ਹੁਣ ਇਸ ਕੁੜੀ ਨੂੰ ਜਨਮ ਦਿਨ ਦੀ ਵਧਾਈ ਦੇ ਕੇ ਆਪਣਾ ਫਰਜ਼ ਜ਼ਰੂਰ ਨਿਭਾਇਓ। ਕਿਉਂਕਿ ਸੱਚ ਕਿਹਾ ਵਾ ਕਿਸੇ ਨੇ ਕਿ ਮੇਰੀ ਹੱਦ ਕਰਾਉਂਦੀ ਹੈ ਮੇਰੀ ਇਹ ਗਰੀਬੀ, ਦੂਜਿਆਂ ਦੇ ਮੈਥੋਂ ਤਰਲੇ ਕਰਾਉਂਦੀ ਹੈ ਗਰੀਬੀ। ਖੁਸ਼ ਰਹਿਣਾ ਤਾਂ ਭੁਲਾ ਦਿੱਤਾ ਇਸ ਕੰਬਖਤ ਨੇ, ਅੱਗੇ ਵੇਖੋ ਕੀ ਰੰਗ ਵਿਖਾਉਂਦੀ ਹੈ ਮੇਰੀ ਇਹ ਗਰੀਬੀ।